JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ ਕਿ ਟੋਰਾਂਟੋ ਕੈਨੇਡਾ ਦੇ ਵਿੱਚ ਪੰਜਾਬੀ ਕਿੱਦਾਂ ਦਾ ਸਾਗ ਬਣਾਉਂਦੇ ਨੇ, ਕਿਉਂਕਿ ਇੱਥੇ ਪੰਜਾਬ ਦੀ ਤਰ੍ਹਾਂ ਗੰਦਲਾਂ ਵਾਲੀ ਸਰ੍ਹੋਂ ਨਹੀਂ ਮਿਲਦੀ। ਇੱਥੇ ਜੋ ਸਾਗ ਆ ਕੈਨੇਡਾ ਦੇ ਵਿੱਚ ਨਹੀਂ ਹੁੰਦਾ, ਸਰ੍ਹੋਂ ਵਗੈਰਾ ਨਹੀਂ ਹੁੰਦੀ। ਜੋ ਵੀ ਸਮੱਗਰੀ ਇੱਥੇ ਸਾਗ ਬਣਾਉਣ ਲਈ ਉਹ ਅਮਰੀਕਾ ਤੋਂ ਆਉਂਦੀ ਆ। ਇਹ ਤੁਸੀਂ ਦੇਖ ਸਕਦੇ ਹੋ, ਇੱਦਾਂ ਦੀਆਂ ਗੁੱਟੀਆਂ ਆਉਂਦੀਆਂ ਨੇ। ਇਹ ਦੇਖੋ, ਇੱਦਾਂ ਦੀਆਂ ਗੰਦਲਾਂ ਨੇ ਇਹ। ਇਹ ਸਾਗ ਦੇ ਲਈ ਵਰਤੋਂ ਕੀਤੀ ਜਾਂਦੀ ਹੈ ਇਹਦੀ, ਇਹ ਸਰ੍ਹੋਂ ਨਹੀਂ ਹੁੰਦੀ। ਇਹ ਦੇਖੋ, ਇਹ USA ਦੀ ਕੰਪਨੀ ਹੈ ਜੀ, ਜੋ ਇਹਨੂੰ ਸਪਲਾਈ ਕਰਦੀ ਹੈ ਕੈਨੇਡਾ ਦੇ ਵਿੱਚ। ਇਹ ਦੇਖੋ ਜੀ, ਇਹ ਸਾਗ ਬਣਾਉਣ ਦੇ ਲਈ ਇਹਦੀ ਵਰਤੋਂ ਹੁੰਦੀ ਆ। ਇਹ ਦੇਖੋ, ਰਪਿੰਨੀ ਲਿਖਿਆ ਇਹਦਾ ਨਾਂ। ਇਹ ਸਰ੍ਹੋਂ ਨਹੀਂ ਹੈ, ਰਪਿੰਨੀ ਹੈ ਇਹਦਾ ਨਾਂ। ਇਹ USA ਦੀ ਕੰਪਨੀ ਸਪਲਾਈ ਕਰਦੀ ਹੈ। ਉੱਪਰ ਦੇਖੋ ਤੁਸੀਂ, ਬਕਾਇਦਾ ਫੁੱਲ ਪਏ ਹੋਏ ਨੇ। ਇਹ ਦੇਖੋ, ਪੂਰੇ ਗੁੱਟੇ ਬਣੇ ਨੇ ਫੁੱਲਾਂ ਦੇ। ਪਰ ਇੱਥੇ ਜੋ ਇਹ ਗੁੱਟੇ ਜੇ ਫੁੱਲਾਂ ਦੇ ਬਣੇ ਨੇ, ਇਹ ਕੱਟਦੇ ਨਹੀਂ, ਇਹ ਵੀ ਕੱਟ ਕੇ ਸਾਗ ਦੇ ਵਿੱਚ ਹੀ ਵਰਤੋਂ ਕਰਦੇ ਆ ਇਹਦੀ, ਕਿਉਂਕਿ ਮਿਲਦੀ ਇੱਦਾਂ ਦੀ ਇਹ, ਫੁੱਲਾਂ ਤੋਂ ਬਿਨਾਂ ਮਿਲਦੀ ਨਹੀਂ। ਇਹ ਆ ਜੀ ਰਪਿੰਨੀ, ਜੋ ਕਿ ਅਮਰੀਕਾ ਤੋਂ ਸਪਲਾਈ ਕੀਤੀ ਜਾਂਦੀ ਆ ਕੈਨੇਡਾ ਦੇ ਵਿੱਚ। ਇਹ ਆ ਜੀ, ਇੱਦਾਂ ਗੁੱਟੀਆਂ ਦੇ ਵਿੱਚ ਆਉਂਦੀ ਆ ਇਹ। ਇਹ ਜੋ ਜਿੱਦਾਂ ਪੰਜਾਬ ਦੇ ਵਿੱਚ ਅਸੀਂ ਸਰ੍ਹੋਂ ਦੀਆਂ ਗੰਦਲਾਂ ਛਿੱਲ ਲੈਂਦੇ ਹਾਂ, ਇੱਦਾਂ ਜੇ ਕੋਈ ਪੱਕੀ ਹੋਏ ਗੰਦਲ ਤੇ ਉਹਨੂੰ ਉੱਪਰੋਂ ਛਿੱਲ ਲਿਆ ਜਾਂਦਾ। ਆਹ ਦੇਖੋ, ਕੋਈ ਪੱਕੀਆਂ ਵੀ ਵਿੱਚ ਹੈਗੀਆਂ। ਜੇ ਕੱਚੀ ਹੋਏ ਤੇ ਇੱਦਾਂ ਕੱਟ ਲੈਂਦੇ ਨੇ, ਨਹੀਂ ਤੇ ਛਿੱਲ ਲੈਂਦੇ ਨੇ। ਇਹ ਦੇਖੋ ਜੀ, ਇਹ ਪਾਲਕ ਆ। ਪਾਲਕ ਵੀ ਇੱਦਾਂ ਪੈਕਟ ਬਣੇ ਹੁੰਦੇ ਨੇ ਪਲਾਸਟਿਕ ਦੇ ਡੱਬਿਆਂ ਦੇ ਵਿੱਚ, ਇੱਦਾਂ ਪੈਕਟ ਬਣਾ ਕੇ ਇਹ ਵੀ ਅਮਰੀਕਾ ਤੋਂ ਹੀ ਸਪਲਾਈ ਹੁੰਦੀ ਹੈ ਕੈਨੇਡਾ ਦੇ ਵਿੱਚ। ਇਹ ਮੈਂ ਖੋਲ੍ਹ ਕੇ ਦਿਖਾਉਣਾ ਡੱਬਾ ਤੁਹਾਨੂੰ। ਇਹ ਦੇਖੋ ਜੀ, ਬਿਲਕੁਲ ਸਾਫ ਸੁਥਰੀ ਪਾਲਕ, ਕੋਈ ਕਿਤੇ ਕੀੜੇ ਨੇ ਖਾਧਾ, ਕਿਤੇ ਹੋਲ ਨਹੀਂ ਹੈ, ਕੋਈ ਪੀਲਾ ਪੱਤਾ ਨਹੀਂ, ਕੋਈ ਵਿੱਚ ਘਾਹ ਕੱਖ ਨਹੀਂ, ਕੋਈ ਕਿਤੇ ਮਿੱਟੀ ਨਹੀਂ ਲੱਗੀ, ਬਿਲਕੁਲ ਸਾਫ ਸੁਥਰੀ ਪਾਲਕ ਡੱਬਾ ਬੰਦ ਕੀਤੀ ਹੋਈ ਆ। ਇਹ ਵੀ ਅਮਰੀਕਾ ਦੁਆਰਾ ਹੀ ਸਪਲਾਈ ਕੀਤੀ ਜਾਂਦੀ ਹੈ ਇੱਥੇ।
ਇਹਨੂੰ ਵੀ ਕੈਨੇਡਾ ਦੇ ਵਿੱਚ ਸਾਗ ਬਣਾਉਣ ਦੇ ਲਈ ਵਰਤੋਂ ਕਰਦੇ ਨੇ। ਰਪਿੰਨੀ ਦੇ ਵਿੱਚ ਇਹ ਪਾਲਕ ਮਿਲਾਈ ਜਾਂਦੀ ਆ। ਇਹ ਦੇਖੋ, ਇਹ 312 ਗ੍ਰਾਮ ਦਾ ਪੈਕਟ ਆ ਇਹ। ਇੱਦਾਂ ਹੀ ਇੱਥੇ ਸਾਗ ਬਣਾਉਣ ਦੇ ਲਈ ਹੋਰ ਵੀ, ਜਿਵੇਂ ਇਹ ਪਾਲਕ ਦਾ ਡੱਬਾ, ਇੱਦਾਂ ਦਾ ਹੀ ਡੱਬਾ ਹੁੰਦਾ। ਉਹ ਡੱਬੇ ਦੇ ਵਿੱਚ ਕਈ ਕਿਸਮ ਦੇ ਪੱਤੇ ਹੁੰਦੇ ਨੇ, 7-8 ਕਿਸਮ ਦੇ ਪੱਤੇ ਹੁੰਦੇ ਨੇ, ਜੋ ਕਿ ਸਲਾਦ ਦੇ ਲਈ ਵਰਤੇ ਜਾਂਦੇ ਨੇ, ਪਰ ਉਹਨੂੰ ਲੋਕ ਸਾਗ ਦੇ ਵਿੱਚ ਵੀ ਪਾ ਲੈਂਦੇ ਨੇ, ਉਹਦੀ ਸਾਗ 'ਚ ਵਰਤੋਂ ਵੀ ਕਰ ਲੈਂਦੇ ਨੇ। ਪਰ ਪੰਜਾਬੀ ਆਮ ਤੌਰ 'ਤੇ ਇਹ ਦੋ ਚੀਜ਼ਾਂ ਹੀ ਵਰਤਦੇ ਨੇ, ਰਪਿੰਨੀ ਔਰ ਪਾਲਕ। ਸੋ ਇਹ ਤੁਹਾਨੂੰ ਦਿਖਾਇਆ ਜੀ ਕੈਨੇਡਾ ਦੇ ਵਿੱਚ ਪੰਜਾਬੀ ਕਿਹੜੀ ਕਿਹੜੀ ਚੀਜ਼ ਦਾ ਸਾਗ ਬਣਾਉਂਦੇ ਨੇ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।